ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਵਾਲੀ ਵੀਡੀਓ 'ਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਤੇ ਐਂਡ ਤੱਕ ਬਣੇ ਰਹੋ, ਵੀਡੀਓ ਬਹੁਤ ਵਧੀਆ। ਤੇ ਮਾੜਾ ਜਿਹਾ ਗਲਾ ਵੀ ਖਰਾਬ ਹੋ ਰਿਹਾ ਹੈਗਾ, ਠੀਕ ਹੈ ਜੀ। ਅੱਜ ਆਪਣੇ ਲੱਗਣੀ ਹੈ ਜੀ ਕਣਕ ਵੱਢਣ ਵਾਲੀ ਮਸ਼ੀਨ, ਮਤਲਬ ਕੰਬਾਈਨ। ਤੇ ਫੋਨ ਆ ਗਿਆ, ਰੋਟੀ ਤੇ ਚਾਹ ਲੈ ਕੇ ਜਾਣੀ ਹੈ ਤੇ ਹੁਣ ਮਸ਼ੀਨ ਆਪਣੀ ਲੱਗਣੀ ਹੈ ਤੇ ਉੱਥੇ ਜਾ ਕੇ ਤੁਹਾਨੂੰ ਦਿਖਾਵਾਂਗੇ। ਐਂਡ ਤੱਕ ਬਣੇ ਰਹੋ, ਸਪੋਰਟ ਕਰਿਓ, ਸ਼ੇਅਰ ਕਰਿਓ। ਤੇ ਦੋ ਤਿੰਨ ਦਿਨ ਮੌਸਮ ਖਰਾਬ ਰਿਹਾ, ਅੱਜ ਮੌਸਮ ਠੀਕ, ਅੱਜ ਪੂਰੀ ਧੁੱਪ ਨਿਕਲੀ ਪਈ ਆ। ਤੇ ਦੋ ਤਿੰਨ ਦਿਨ ਬੱਦਲਵਾਈ ਜੀ ਰਹੀ ਸੀ ਤੇ ਬਸ ਦੋ ਚਾਰ ਦਿਨਾਂ ਤੱਕ ਸਾਰਿਆਂ ਦੇ ਕੰਮ ਧੰਦੇ ਨਿਬੜ ਜਾਣਗੇ ਤੇ ਉਸ ਤੋਂ ਬਾਅਦ ਫੇਰ ਆਪਾਂ ਪਾਇਆ ਕਰਾਂਗੇ ਬਲੌਗ ਲਗਾਤਾਰ ਤੇ ਤੁਹਾਨੂੰ ਖੇਤ ਜਾ ਕੇ ਦਿਖਾਉਣੇ ਆ ਵੀ ਕੀ ਮਾਹੌਲ ਹੈ। ਲਓ ਬਾਈ, ਮੋਟਰਸਾਈਕਲ ਅੱਜ ਹੈ ਨਹੀਂ ਸੀ ਘਰੇ ਤੇ ਆਪਾਂ ਤਾਂ ਸਾਈਕਲ ਹੀ ਚੱਕਤਾ। ਟੀਫਨ ਧਰ ਲਿਆ ਆਪਾਂ ਟੋਕਰੀ 'ਚ ਤੇ ਇੱਧਰ ਬਾਬੇ ਦਾ ਬੜਾ ਟੀਫਨ ਵੀ ਖੁੱਲ ਗਿਆ ਤੇ ਇਹ 'ਚ ਚਾਹ ਝੋਲੇ 'ਚ। ਆ ਮੋਟਰਸਾਈਕਲ ਤੇ ਤਾਂ ਰੋਜ਼ ਹੀ ਜਾਂਦੇ, ਅੱਜ ਸਾਈਕਲ ਤੇ ਜਾ ਕੇ ਦੇਖੀਏ। ਆਪਣਾ ਟੀਫਨ ਖੁੱਲ ਗਿਆ, ਪਰ ਟੀਫਨ ਬੰਦ ਕਰੀਏ ਪਹਿਲਾਂ। ਉਧਰ ਹਵਾ ਵਾਲੀ ਤੇਜ਼ ਚੱਲੀ ਜਾਂਦੀ ਆ। ਇੱਕ ਮਿੰਟ ਭਾਈ, ਇੱਕ ਮਿੰਟ। ਚੱਕੋ ਜੀ। ਲਓ ਭਰਾਵੋ, ਚੱਲੇ ਆਪਾਂ ਅੱਜ ਸਾਈਕਲ ਤੇ ਤੇ ਦੇਖਦੇ ਆ ਕਿੰਨੀ ਕੁ ਵੜਤੀ। ਸਾਈਕਲ ਬਹੁਤ ਟਾਈਮ ਬਾਅਦ ਚਲਾਇਆ ਤੇ ਮੈਂ ਦਮ ਵੀ ਚੜ ਗਿਆ। ਦੇਖੋ, ਉਹ ਵੀ ਹੈਰਾਨ ਮੰਨਣਗੇ ਵੀ ਅੱਜ ਸਾਈਕਲ ਤੇ ਕਿਵੇਂ ਆ ਗਿਆ। ਮੈਂ ਕਿਹਾ ਯਾਰ ਮੋਟਰਸਾਈਕਲ ਕਿਹੜਾ ਡਿੱਕੂਗਾ, ਇੰਨੇ ਚ ਵਗ ਜਾਂ ਖੇਤ। ਤੇ ਅੱਜ ਬਹੁਤ ਖੁਸ਼ੀ ਹੈ, ਬਹੁਤ ਚਾਅ, ਕਿਉਂਕਿ ਇਸ ਦਿਨ ਦੀ ਖੁਸ਼ੀ ਹਰੇਕ ਕਿਸਾਨ ਨੂੰ ਹੀ ਹੁੰਦੀ ਹੈ ਹਨਾ, ਹਰੇਕ ਜ਼ਿਮੀਂਦਾਰ ਨੂੰ ਹੁੰਦੀ ਹੈ। ਛੇ ਮਹੀਨਿਆਂ ਦੀ ਮਿਹਨਤ ਹੁੰਦੀ ਹੈ ਯਾਰ। ਤੇ ਆਪਾਂ ਪਰਮਾਤਮਾ ਮੂਹਰੇ ਇੱਕ ਹੀ ਦੁਆ ਕਰਦੇ ਹਾਂ ਵੀ ਪਰਮਾਤਮਾ ਸਭ ਦੀਆਂ ਫਸਲਾਂ ਸਹੀ ਸਲਾਮਤ ਰੱਖੇ ਤੇ ਸਭ ਦੀ ਮਿਹਨਤ ਸਭ ਦੀ ਝੋਲੀ ਪਾਵੇ। ਤੇ ਖੇਤ ਆਪਣਾ ਆਉਣ ਵਾਲਾ। ਦੇਖੋ, ਹਵਾ ਵੀ ਅੱਜ ਬਹੁਤ ਤੇਜ਼ ਚੱਲੀ ਜਾਂਦੀ ਆ। ਦਮੋ ਦਮ ਹੋ ਗਏ ਆਪਾਂ। ਤੇ ਮਸ਼ੀਨ ਲੱਗੀ ਪਈ ਐ। ਚਾਹ ਡੁੱਲ ਗਈ ਸੀ ਬਲੌਗ ਬਣਾਉਂਦੇ ਬਣਾਉਂਦੇ, ਕਿਤੇ ਹੋਰ ਗਾਲਾਂ ਲੈ ਲਈਏ।
ਤੇ ਯਾਰ ਸਪੋਰਟ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਕਮੈਂਟ ਵੱਧ ਤੋਂ ਵੱਧ, ਠੀਕ ਆ ਬਾਈ। ਆਪਾਂ ਕੋਈ ਉਹ ਦਿਖਾਵਾ ਨਹੀਂ ਕਰਦੇ ਵੀ ਕੱਲੀਆਂ ਗੱਡੀਆਂ 'ਚ ਹੀ ਵਲੌਗ ਬਣਾਈਦੇ ਆ, ਆਪਾਂ ਜੋ ਕਰਦੇ ਆ ਉਹਦੇ ਵੀ ਵਲੌਗ ਬਣਾਈਦੇ ਆ। ਓਕੇ, ਦਿਖਾਵੇ ਨਹੀਂ ਕਰਨੇ ਚਾਹੀਦੇ, ਜੋ ਹੈ ਉਹ ਹੈ। ਅੱਜ ਤਾਂ ਮੇਰੀ ਆਵਾਜ਼ ਦੁਰਗੇ ਰੰਗੀਲੇ ਵਰਗੀ ਹੋਈ ਪਈ ਆ, ਗਲ ਖਰਾਬ ਹੋ ਰਿਹਾ। ਤੇ ਉਹ ਦੇਖੋ ਮਸ਼ੀਨ ਲੱਗੀ ਪਈ ਆ, ਦਿਸ ਗਈ ਹੋਣੀ ਤੁਹਾਨੂੰ, ਚੱਲ ਕੋਲੇ ਜਾ ਕੇ ਦਿਖਾਉਣਾ। ਇਹ ਮੋਟਰ ਆ ਗਈ ਆਪਣੀ, ਉਹ ਲੱਗੀ ਪਈ। ਲਓ ਬਾਈ ਜੀ, ਮਸ਼ੀਨ ਲੱਗੀ ਪਈ ਆ ਤੇ ਆ ਦੇਖੋ ਤੁਸੀਂ ਉਸ ਕ ਇਹ ਆਪਣੇ ਹੈਗੇ ਆ ਢਾਈ ਕਿੱਲੇ, ਇਹ ਹੁਣੀ ਲੱਗੀ ਆਪਣੇ। ਪਹਿਲਾਂ ਇਹ ਇਹ ਆਪਣੇ ਕਈ ਘਰ ਹੁੰਦੇ ਆ ਤੇ ਇਹ ਸਾਰੇ ਇਕੱਠੀ ਬਣਾਉਂਦੇ ਨੇ। ਪਹਿਲਾਂ ਉੱਧਰ ਵੱਢ ਕੇ ਆਈ ਆ ਤੇ ਹੁਣ ਆਈ ਆ ਇਹ ਆਪਣੇ। ਅੰਦਰ ਜਾ ਕੇ ਦਿਖਾਉਣਾ ਮੈਂ, ਖੜ ਜੋ। ਤੇ ਆ ਦੇਖੋ ਇੱਧਰ ਅੱਧਾ ਕਿੱਲਾ ਰਹਿ ਗਿਆ ਤੇ ਇੱਧਰ ਇੱਧਰ ਮਸ਼ੀਨ ਲੱਗੀ ਪਈ ਆ ਤੇ ਇੱਧਰ ਆ ਰਹਿ ਗਿਆ ਹਜੇ। ਤੇ ਉਹ ਆਈ ਜਾਂਦੀ ਆ ਮਸ਼ੀਨ। ਇਹ ਸਾਡੇ ਮੈਂਬਰ ਸਾਹਿਬ ਨੇ। ਟਰਾਲੀ 'ਚ ਵੀ ਦੇਖਦੇ ਆ ਵੀ ਕੀ ਆ। ਤੇ ਦੇਖੋ ਤੁਸੀਂ ਮੈਂਬਰ ਸਾਹਿਬ ਨੇ। ਟਰਾਲੀ 'ਚ ਦੇਖ ਲਈਏ ਵੀ ਕਿੰਨੀ ਕੁ ਕਣਕ ਆ। ਇੱਧਰ ਚਾਚੇ ਹੋਰੇ ਲੱਗੇ ਪਏ ਨੇ। ਆ ਦੇਖੋ ਵਿੱਚ ਡਲੀਆਂ ਨੇ, ਪਰ ਰੇਤਾ ਵੀ ਹੈ। ਵਾਹਿਗੁਰੂ ਸ਼ੁਕਰ ਆ ਦਾਤਿਆ।
ਇੱਧਰ ਤਾਂ ਇੱਕ ਦੌਗੀ ਜੀ ਰਹਿ ਗਈ, ਬਾਕੀ ਆ ਰਹਿ ਗਈ ਤੇ ਆ ਰਹਿ ਗਈ, ਬਾਕੀ ਦੂਜੇ ਖੇਤ ਆ। ਵੱਖਰਾ ਚਾਅ, ਵੱਖਰਾ ਸਕੂਨ। ਦੋ ਵੱਜ ਗਏ ਦੁਪਹਿਰ ਦੇ ਤੇ ਵਧੀਆ ਆਨੰਦ ਆਈ ਜਾਂਦਾ। ਲਓ ਜੀ, ਵਾਹਿਗੁਰੂ ਵਾਹਿਗੁਰੂ ਸੱਚੇ ਪਾਤਸ਼ਾਹ। ਹੁਣ ਲੱਗੂ ਇੱਧਰ, ਇੱਧਰ ਦਾ ਹੋ ਗਿਆ ਕੰਪਲੀਟ। ਉੱਧਰ ਪੀਣ ਲੱਗ ਗਏ ਚਾਹ ਪਾਣੀ ਰੋਟੀ, ਹੁਣ ਆਪਾਂ ਚੱਲਾਂਗੇ ਉੱਧਰ। ਦਰਸ਼ਨ ਵਾਲਿਆਂ ਦੀ ਕੰਬਾਈਨ ਆ ਬਾਬੇ, ਆਪਣੇ ਹਰ ਵਾਰ ਆਹੀ ਕੰਬਾਈਨ ਆਉਂਦੀ ਆ। ਦੇਖੋ ਮੈਂ ਹੁਣ ਤੁਹਾਨੂੰ ਪਿੱਛੋਂ ਦੀ ਲੈ ਕੇ ਚੱਲਦਾ, ਪਹਿਲਾਂ ਇਹ ਦੇਖ ਲਈਏ ਕੋਈ ਤੇ ਦਾਣੇ ਇੱਧਰ ਹੀ ਡੁੱਲੀ ਜਾਣ।
ਲਓ ਜੀ। ਲਓ ਬਾਈ, ਆ ਟਰਾਲੀ ਆ ਗਈ ਘਰੇ। ਹਾਂਜੀ ਬਾਈ ਜੀ, ਉਮੀਦ ਕਰਦੇ ਆ ਵੀ ਅੱਜ ਵਾਲਾ ਵਲੌਗ ਤੁਹਾਨੂੰ ਪਸੰਦ ਆਇਆ ਹੋਊਗਾ। ਵੱਧ ਤੋਂ ਵੱਧ ਸ਼ੇਅਰ, ਵੱਧ ਤੋਂ ਵੱਧ ਕਮੈਂਟ, ਤੇ ਜਿਹਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਮੇਰਾ ਭਰਾ ਚੈਨਲ ਜਰੂਰ ਸਬਸਕ੍ਰਾਈਬ ਕਰਿਓ। ਧੰਨਵਾਦ।